ਲਓ ਜੀ, ਮੰਮੀ ਅੱਜ ਫੇਰ ਚੱਲੇ ਆ ਜੀ, have a safe journey ਬਾਹਰ ਨੂੰ। ਤੇ ਉਹ ਬੈਠੇ ਆ ਡੈਡੀ ਜੀ ਮੇਰੇ, ਮੇਰੀ ਮਾਸੀ ਤੇ ਮੇਰੇ ਚਾਚੀ ਜੀ, ਇਹ ਸਾਡੇ ਸ਼ਰੀਕ। ਤੇ ਸ਼ਰੀਕੇ ਦੇ ਵਿੱਚ ਬੈਠੇ ਕੇਕ ਕੱਟਣ ਲੱਗੇ ਪਏ ਆ। ਸ਼ਰੀਕਾ ਪੂਰਾ ਮੱਚਿਆ ਪਿਆ ਹੈ ਸਾਡਾ। ਦੇਖੋ, ਦੇਖੋ, ਦੇਖੋ। ਬਾਹਰ ਚੱਲੇ ਨੇ ਜੀ ਮੰਮੀ ਤੇ ਸ਼ਰੀਕਾ ਮੱਚਿਆ ਪਿਆ ਸਾਡਾ। ਤੇ ਆਹ ਦੇਖੋ ਤੁਸੀਂ, ਕੇਕ ਚੈੱਕ ਕਰੋ ਜੀ। ਖਾਧਾ ਕਦੇ ਕੇਕ ਐਦਾਂ ਦਾ?
ਨਾ ਜੀ ਨਾ।
ਐਦਾਂ ਦੀ ਮੋਮਬੱਤੀ ਦੇਖਿਆ ਕਦੇ ਆ ਤੁਸੀਂ?
ਨਾ ਜੀ ਨਾ।
ਇਹ ਵਾਲੀ ਟੇਢੀ ਮੇਢੀ।
ਇਹ ਤੇ ਸਾਨੂੰ ਹੀ ਦੇ ਦਿਓ ਬਸ, ਹੈ ਨਾ ਮੈਂ ਕਿਹਾ।
ਅੱਗ ਲਾ ਤੀ ਸ਼ਰੀਕਾਂ ਨੇ। ਆਹ ਦੇਖੋ, ਲਾ ਤੀ ਅੱਗ ਇਹਨਾਂ ਨੇ। ਉਹ ਚੱਕਤਾ ਕੰਮ। ਅਸੀਂ ਅੱਗ ਨਹੀਂ ਲੱਗਣ ਦਿੰਦੇ ਜਲਦੀ, ਅਸੀਂ ਅੱਗ ਨਹੀਂ ਲੱਗਣ। ਪਰ ਸ਼ਰੀਕਾਂ ਦੀ ਵੀ ਪੂਰੀ ਜਾਨ ਲੱਗੀ ਪਈ ਆ ਕਿ ਅੱਗ ਲਾਉਣੀ ਲਾਉਣੀ ਆ। ਪੂਰੀ ਜਾਨ ਲੱਗੀ ਪਈ ਆ, ਪੂਰੀ।
ਲਿਓ, ਮੈਂ ਲਾਵਾਂ, ਤੁਹਾਨੂੰ ਨਹੀਂ ਲਾਉਣੀ।
Third and last.
ਸ਼ਰੀਕਣੀ ਨੂੰ ਅੱਗ ਲਾਉਂਦੇ, ਸ਼ਰੀਕਣੀ ਨੂੰ।
ਲਓ ਜੀ।
ਆਹ ਲਾਤੀ ਜੀ।
ਆਹ ਲਾ ਤੀ ਜੀ।
ਆਹ ਲਾਤੀ ਸ਼ਰੀਕਾਂ ਨੇ ਅੱਗ।
ਨਾ ਤੇ ਬੁਝਾ ਲਓ।
ਹੁਣੇ ਬੁਝਾ ਕੇ ਦਿਖਾਵਾਂਗੇ। ਚੱਕ ਦੋ ਕੰਮ ਤੁਸੀਂ। 1, 2, ਚਾਰ, ਅੱਗ ਬੁਝਾਤੀ। ਆਸਟ੍ਰੇਲੀਆ ਚੱਲੇ ਨੇ ਜੀ, ਆਸਟ੍ਰੇਲੀਆ, ਛੋਟੀ ਮੋਟੀ ਗੱਲ ਹੈ।